ਕਿ ਆਪਾਂ ਭਾਵੇਂ ਆਪਣੇ ਧਰਮਾਂ ਕਰਕੇ, ਆਪਣੇ ਵਿਚਾਰਾਂ ਕਰਕੇ, ਆਪਣੇ ਵਿਰਸੇ ਕਰਕੇ ਜਾਂ ਆਪਣੀ ਸੋਚ ਕਰਕੇ ਅਲੱਗ-ਅਲੱਗ ਰੰਗਾਂ 'ਚ ਰੰਗੇ ਹੋ ਸਕਦੇ ਹਾਂ, ਪਰ ਸਾਡੇ ਖੂਨ ਸਾਰੇ ਦਾ ਰੰਗ ਸਾਰਿਆਂ ਦਾ ਇੱਕ ਹੈ।
ਇਸ ਵਾਰ ਜਿਹੜਾ ਇਹ ਕੈਂਪ ਲੱਗ ਰਿਹਾ ਹੈ, ਇਹ ਮੇਰੀ ਅਨਹਦ ਵੈਲਫੇਅਰ ਟਰਸਟ ਵੱਲੋਂ ਲੱਗ ਰਿਹਾ ਹੈ, ਜਿਹੜਾ ਕਿ ਅਨਹਦ Beyond Boundaries Welfare Trust। Beyond Boundaries ਦਾ ਸਾਡਾ ਮਤਲਬ ਹੈ ਕਿ ਵਿਦਆਊਟ ਕੋਈ ਰਿਲੀਜਨ ਨਾਲ ਰਿਲੇਸ਼ਨ ਨਹੀਂ, ਕਿਸੇ ਇਨਕਮ ਸੋਰਸ ਨਾਲ, ਗਰੁੱਪ ਨਾਲ ਰਿਲੇਟਡ ਨਹੀਂ ਹੈਗਾ। ਇਹ ਸਰਬੱਤ ਦੇ ਲਈ ਹੈ।
Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਬਲਾਚੌਰ ਤੋਂ ਗੜ੍ਹਸ਼ੰਕਰ ਰੋਡ ਤੇ ਨਵਨੂਰ ਹਸਪਤਾਲ ਹੈ, ਜਿੱਥੇ ਅਸੀਂ ਅੱਜ ਆਏ ਹਾਂ। ਅੱਜ ਪਹਿਲੀ ਵਾਰ ਦੇਖਿਆ ਕਿ ਇਹਨਾਂ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਇਹਨਾਂ ਦੇ ਟਰਸਟ ਵੱਲੋਂ, ਔਰ ਪਹਿਲੀ ਵਾਰ ਦੇਖਿਆ ਕਿ ਨੌਜਵਾਨੀ ਵਿੱਚ ਇੰਨਾ ਵੱਡਾ ਉਤਸ਼ਾਹ ਆ ਔਰ ਨੌਜਵਾਨ ਜਿਹੜੇ ਆ ਉਹ ਸਭ ਤੋਂ ਵੱਡੀ ਗਿਣਤੀ 'ਚ ਇੱਥੇ ਆਏ ਆ ਖੂਨਦਾਨ ਕਰਨ ਦੇ ਲਈ। ਯੂਨਿਟ ਕਿੰਨੇ ਹੁੰਦੇ ਆ, ਕਿੰਨੇ ਨਹੀਂ ਹੁੰਦੇ, ਇਹ ਬਾਅਦ ਦੀਆਂ ਗੱਲਾਂ, ਲੇਕਿਨ ਨੌਜਵਾਨੀ ਦਾ ਉਤਸ਼ਾਹ ਜਿਹੜਾ ਉਹ ਵੇਖਣ ਨੂੰ ਪਹਿਲੀ ਵਾਰੀ ਅਸੀਂ ਦੇਖ ਰਹੇ ਆ ਕਿ ਨੌਜਵਾਨੀ ਗਿਣਤੀ ਜਿਹੜੀ ਆ ਉਹ ਵੱਡੀ ਆ। ਉਹਦੇ ਪਿੱਛੇ ਦੇ ਕਾਰਨ ਕੀ ਆ? ਡਾਕਟਰ ਰਣਜੀਤ ਜੀ ਹੈਗੇ ਆ ਇੱਥੋਂ ਦੇ ਓਨਰ। ਡਾਕਟਰ ਰਣਜੀਤ ਕੌਰ ਵਧੀਆ ਇੱਕ ਗੈਨੀ ਰੋਗਾਂ ਦੇ ਮਾਹਰ ਹੈਗੇ ਆ। ਉਹਨਾਂ ਦਾ ਆਪਣੀ ਬੋਲਬਾਣੀ, ਉਹਨਾਂ ਦਾ ਵਿਵਹਾਰ ਇਹੋ ਜਿਹਾ ਹੈਗਾ ਲੋਕਾਂ ਦੇ ਨਾਲ, ਜਿੱਥੇ ਆਮ ਤੌਰ ਤੇ ਪੁਰਾਣੇ ਜਿਹੜੇ ਪ੍ਰਾਈਵੇਟ ਹਸਪਤਾਲ ਆ, ਉਹਨਾਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਜਦੋਂ ਕੋਈ ਵੀ ਪੇਸ਼ੈਂਟ ਜਾਂਦਾ, ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਪੈਸੇ ਇੰਨੇ ਜਮ੍ਹਾਂ ਕਰਾਓ ਤੇ ਤੁਹਾਡੇ ਪੇਸ਼ੈਂਟ ਦਾ ਇਲਾਜ ਜਿਹੜਾ ਅਸੀਂ ਸ਼ੁਰੂ ਕਰਾਂਗੇ। ਲੇਕਿਨ ਡਾਕਟਰ ਰਣਜੀਤ ਦਾ ਜਿਹੜਾ ਹਿਸਾਬ ਕਿਤਾਬ ਆ, ਉਹ ਇੱਕ ਵੱਖਰੇ ਕਿਸਮ ਦਾ ਹੈਗਾ। ਜੇ ਉਹ ਟਰਸਟ ਬਣਾ ਕੇ ਲੋਕਾਂ ਦੀ ਸੇਵਾ ਵੀ ਕਰਦੇ ਆ, ਲੇਕਿਨ ਜਦੋਂ ਪੇਸ਼ੈਂਟ ਆਉਂਦਾ, ਉਹਨਾਂ ਦੇ ਲਈ ਉਹ ਇੱਕ ਅਹਿਮ ਰੱਬ ਦਾ ਰੂਪ ਹੁੰਦਾ। ਉਹ ਪੇਸ਼ੈਂਟ ਨੂੰ ਜਾਂ ਪੇਸ਼ੈਂਟ ਦੇ ਕਿਸੇ ਵਾਰਸ ਨੂੰ ਇਹ ਗੱਲ ਨਹੀਂ ਕਹਿੰਦੇ ਕਿ ਤੁਸੀਂ ਪੈਸੇ ਜਮ੍ਹਾਂ ਕਰਾਓ। ਜਦੋਂ 4 ਦਿਨ ਉਹਦਾ ਟ੍ਰੀਟਮੈਂਟ ਹੋ ਜਾਂਦਾ, ਉਸ ਤੋਂ ਬਾਅਦ ਹੀ ਪੈਸੇ ਬਾਰੇ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਹੈ, ਲੇਕਿਨ 4 ਦਿਨ ਉਸ ਪੇਸ਼ੈਂਟ ਨੂੰ ਪੁੱਛਿਆ ਤੱਕ ਨਹੀਂ ਜਾਂਦਾ। ਇਹਦੇ ਪਿੱਛੇ ਕਾਰਨ ਨੌਜਵਾਨੀ ਦਾ ਵੱਡੇ ਗਿਣਤੀ ਵਿੱਚ ਇਕੱਠੇ ਹੋਣਾ ਇੱਕ ਕਾਰਨ ਇਹ ਵੀ ਮੰਨਿਆ ਜਾ ਸਕਦਾ। ਤੇ ਆਓ ਤੁਹਾਨੂੰ ਵਿਖਾਉਂਦੇ ਆ ਤੇ ਇੱਥੋਂ ਜਿਹੜਾ ਅੱਜ ਖੂਨਦਾਨ ਕੈਂਪ ਲਾਇਆ ਜਾ ਰਿਹਾ, ਡਾਕਟਰ ਦਿਆਲ ਸਰੂਪ ਜੀ ਨਵਾਂ ਸ਼ਹਿਰ ਤੋਂ ਆਏ ਆ, ਉਹਨਾਂ ਦੀ ਟੀਮ ਪਹੁੰਚੀ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਡਾਕਟਰ ਰਣਜੀਤ ਜੀ ਦੇ ਬੇਟੇ ਨਵੀ ਜੀ, ਉਹ ਵੀ ਡਾਕਟਰ ਜਿਹੜੇ ਉਹ ਬਣ ਗਏ, MBBS ਕਰ ਆਏ ਆ, ਤੇ ਡਾਕਟਰ ਰਣਜੀਤ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਆ ਤੇ ਜਾਣਦੇ ਆ ਕੀ ਕੀ ਅੱਜ ਇਹਨਾਂ ਦੀ ਫੈਸਿਲਿਟੀਆਂ, ਕੀ ਕੀ ਇਹਨਾਂ ਨੇ ਪ੍ਰਬੰਧ ਕੀਤੇ ਆ।
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਬਹੁਤ ਹੀ ਨਿਮਰਤਾ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਥੇ ਸਾਡੇ ਅਨਹਦ ਬਿਯੋਂਡ ਬਾਉਂਡਰੀਜ਼ ਵੈਲਫੇਅਰ ਫਾਊਂਡੇਸ਼ਨ ਵੱਲੋਂ ਕੀਤੇ ਜਾ ਰਹੇ ਪਹਿਲੇ ਉਪਰਾਲੇ ਜੇ ਰਕਤਦਾਨ ਕੈਂਪ ਦੇ ਕਰਕੇ ਇੱਥੇ ਆਪਾਂ ਇਕੱਠੇ ਹੋਏ ਹਾਂ। ਤੇ ਜਿਵੇਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਆਪਾਂ ਭਾਵੇਂ ਆਪਣੇ ਧਰਮਾਂ ਕਰਕੇ, ਆਪਣੇ ਵਿਚਾਰਾਂ ਕਰਕੇ, ਆਪਣੇ ਵਿਰਸੇ ਕਰਕੇ ਜਾਂ ਆਪਣੀ ਸੋਚ ਕਰਕੇ ਅਲੱਗ-ਅਲੱਗ ਰੰਗਾਂ 'ਚ ਰੰਗੇ ਹੋ ਸਕਦੇ ਹਾਂ, ਪਰ ਸਾਡੇ ਖੂਨ ਸਾਰੇ ਦਾ ਰੰਗ ਸਾਰਿਆਂ ਦਾ ਇੱਕ ਹੈ। ਤੇ ਇਸ ਦਾ ਇਹ ਸਭ ਤੋਂ ਵੱਡਾ ਗਵਾਹ ਹੈ ਇਸ ਚੀਜ਼ ਦਾ ਵੀ ਆਪਾਂ ਸਿਰਜਣ ਵਾਲੇ ਦੀ ਅੱਖਾਂ ਵਿੱਚ ਕਿੰਨੇ ਇੱਕ ਹਾਂ। ਤੇ ਇਸੀ ਏਕਤਾ ਨੂੰ, ਇਸੀ ਪਿਆਰ ਨੂੰ ਤੇ ਇਸੀ ਹਮਦਰਦੀ ਨੂੰ ਆਪਣੇ ਦਿਲ ਵਿੱਚ ਰੱਖ ਕੇ ਅਸੀਂ ਇੱਕ ਆਪਾਂ ਛੋਟਾ ਜਿਹਾ ਸਾਰਿਆਂ ਨੇ ਰਲ ਮਿਲ ਕੇ ਇੱਕ ਉਪਰਾਲਾ ਕੀਤਾ, ਜਿਹਦੇ ਨਾਲ ਆਪਾਂ ਆਪਣੇ ਇਲਾਕੇ ਦੇ ਵਿੱਚ ਇੱਕ ਤਾਂ ਸਿਹਤ ਸੁਵਿਧਾਵਾਂ ਨੂੰ ਵਧੀਆ ਕਰ ਸਕੀਏ, ਦੂਸਰਾ ਆਪਣੇ ਇੱਥੇ ਸਰਕਾਰੀ ਸਕੂਲ ਦੇ ਵਿੱਚ ਜਿੱਦਾਂ ਕਿ ਵਿੱਤੀ ਸਹਾਇਤਾ ਪਹੁੰਚਾ ਸਕੀਏ, ਇਕਵਿਪਮੈਂਟ ਦੇ ਸਕੀਏ, ਮੈਨ ਪਾਵਰ ਦੇ ਸਕੀਏ, ਤੇ ਤੀਸਰਾ ਜਿਹੜਾ ਸਾਡਾ ਕਿ ਵਾਤਾਵਰਣ ਹੈ, ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣਾ, ਸਾਡੇ ਜਿਹੜੇ ਇੰਡੀਜਨਸ ਪੌਦੇ ਨੇ, ਜਿਹੜੇ ਪੁਰਾਣੇ, ਜਿਨ੍ਹਾਂ ਦੀ ਆਪਣੇ ਸਾਹਿਤ ਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਹੈ, ਕਿੱਕਰਾਂ ਟਾਹਲੀਆਂ, ਉਹਨਾਂ ਨੂੰ ਵਾਪਸ ਆਪਾਂ ਪੰਜਾਬ ਵਿੱਚ ਲਾਈਏ ਤਾਂ ਜੋ ਆਪਾਂ ਉਹ ਰੰਗਲੇ ਪੰਜਾਬ ਵਾਲੇ ਦਿਨ ਦੁਬਾਰਾ ਦੇਖ ਸਕੀਏ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਰਣਜੀਤ, ਮੈਂ ਨਵਨੂਰ ਹਸਪੀਟਲ ਮੈਂ ਚਲਾ ਰਹੀ ਹਾਂ, ਮੈਂ ਗਾਇਨੋਕੋਲੋਜਿਸਟ ਹਾਂ। ਤੇ ਮੈਂ ਆਪਣੀ ਇਸ ਵਾਰ ਜਿਹੜਾ ਇਹ ਕੈਂਪ ਲੱਗ ਰਿਹਾ ਹੈ, ਇਹ ਮੇਰੀ ਅਨਹਦ ਵੈਲਫੇਅਰ ਟਰਸਟ ਵੱਲੋਂ ਲੱਗ ਰਿਹਾ ਹੈ, ਜਿਹੜਾ ਕਿ ਅਨਹਦ Beyond Boundaries Welfare Trust. Beyond Boundaries ਦਾ ਸਾਡਾ ਮਤਲਬ ਹੈ ਕਿ ਵਿਦਆਊਟ ਕੋਈ ਰਿਲੀਜਨ ਨਾਲ ਰਿਲੇਸ਼ਨ ਨਹੀਂ, ਕਿਸੇ ਇਨਕਮ ਸੋਰਸ ਨਾਲ, ਗਰੁੱਪ ਨਾਲ ਰਿਲੇਟਡ ਨਹੀਂ ਹੈਗਾ। ਇਹ ਸਰਬੱਤ ਦੇ ਲਈ ਹੈ ਤੇ ਸਰਬੱਤ ਦਾ ਭਲਾ ਲੈ ਕੇ ਆਪਾਂ ਚੱਲਦੇ ਹਾਂ ਤੇ ਉਸ ਸਰਬੱਤ ਦੇ ਭਲੇ ਲਈ ਹੈ ਇਹ। ਤੇ ਉਸ ਟਰਸਟ ਵੱਲੋਂ ਇਹ ਪਹਿਲਾ ਕੈਂਪ ਲੱਗ ਰਿਹਾ ਹੈ।
ਜੀ ਡਾਕਟਰ ਸਾਹਿਬ, ਕਿੰਨੇ ਕੁ ਯੂਨਿਟ ਹੁਣ ਤੱਕ ਹੋ ਗਏ, ਕਿਉਂਕਿ ਕੈਂਪ ਤਾਂ ਹਜੇ ਲੰਬਾ ਚੱਲੇਗਾ?
ਹਾਂਜੀ, ਹੁਣ ਤੱਕ 30 ਯੂਨਿਟ ਹੋ ਚੁੱਕੇ ਨੇ ਤੇ ਉਮੀਦ ਹੈ ਕਿ ਵੀ ਸਾਡੇ 50 ਤੋਂ 60 ਸਾਡੇ ਯੂਨਿਟਸ ਕਲੈਕਟ ਹੋ ਜਾਣਗੇ ਤੇ ਹੋਰ ਤੋਂ ਬਾਅਦ ਹੋਰ ਵੀ ਵਧਣ ਦੀ ਉਮੀਦ ਹੈਗੀ ਹੈ।
ਡਾਕਟਰ ਸਾਹਿਬ, ਕਿਸ ਤਰ੍ਹਾਂ ਆਇਆ ਮਨ ਦੇ ਵਿੱਚ ਕਿ ਬਲੱਡ ਕੈਂਪ ਲਾਇਆ ਜਾਵੇ, ਨੌਜਵਾਨਾਂ ਨੂੰ ਪ੍ਰਪੇਅਰ ਕੀਤਾ ਜਾਵੇ ਤਾਂ ਜੋ ਕਿ ਬਲੱਡ ਦੀ ਬਹੁਤ ਵੱਡੀ ਜਿਹੜੀ ਸੇਵਾ ਹੈਗੀ ਹੈ ਉਹ ਵੀ ਕਿਸ ਮਨ ਦੇ ਵਿੱਚ ਆਉਂਦੀ, ਇਹ ਕਿਸ ਤਰ੍ਹਾਂ ਮਨ ਦੇ ਵਿੱਚ ਆ ਗਿਆ?
ਦੇਖੋ, ਇਹ ਜਿਹੜਾ ਖੂਨ ਦਾ ਦਾਨ ਹੈ ਤਾਂ ਮਹਾਦਾਨ ਹੈ। ਇਹ ਮੀਨਸ ਕਿਸੇ ਤਰ੍ਹਾਂ ਵੀ ਖਰੀਦਿਆ ਨਹੀਂ ਜਾ ਸਕਦਾ। ਜੇ ਤੁਸੀਂ ਕਹੋ ਜਿਹਦੇ ਕੋਲ ਪੈਸਾ ਵੀ ਹੈ, ਜੋ ਵੀ ਹੈ, ਉਹਨੂੰ ਏਦਾਂ ਨਹੀਂ ਖਰੀਦਿਆ ਜਾ ਸਕਦਾ। ਇਹ ਤਾਂ ਇਨਸਾਨ ਹੀ ਇਨਸਾਨ ਦੇ ਕੰਮ ਆਏਗਾ, ਇਨਸਾਨ ਹੀ ਦੇਵੇਗਾ ਤਾਂ ਇਨਸਾਨ ਦੀ ਜਾਨ ਬਚਦੀ ਹੈ। ਤੇ ਇਹਦੇ ਵਿੱਚ ਇਹ ਹੈ ਕਿ ਤੇ ਸਾਡਾ ਇਹ ਕਿ ਜਿਹੜੀ ਐਨਜੀਓ ਮੈਂ ਬਣੀ ਹੈ, ਇਹ ਪਿਛਲੇ ਸਾਲ ਤੋਂ ਵੈਸੇ ਤਾਂ ਬਣਾਈ ਹੈ, ਪਰ ਇਹਦਾ ਹੁਣ ਆਗਾਜ਼ ਇਸ ਵਾਰ ਹੁਣ ਆਪਾਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ, ਵਾਹਿਗੁਰੂ ਜੀ ਦਾ ਆਸ਼ੀਰਵਾਦ ਲੈ ਕੇ, ਉਸ ਤੋਂ ਬਾਅਦ ਹੀ ਆਪਾਂ ਇਹ ਸ਼ੁਰੂਆਤ ਕੀਤੀ ਹੈ। ਸਾਡੇ ਜਿਹੜੇ ਨੌਜਵਾਨ ਆ, ਮੈਂ ਬੇਸਿਕਲੀ ਜਿਹੜਾ ਸਾਡਾ ਏਰੀਆ, ਇਹ ਵਾਲਾ ਏਰੀਆ ਹੈ, ਇਹ ਸਾਡਾ ਏਰੀਆ ਸਾਡਾ ਫਾਈਨੈਂਸ਼ੀਅਲੀ ਵੀ ਇੰਨਾ ਜ਼ਿਆਦਾ ਮੀਨਸ ਕਿ ਸਾਊਂਡ ਨਹੀਂ ਹੈ। ਲੋਕ ਇੱਥੇ ਦੇ ਐਜੂਕੇਸ਼ਨ ਪ੍ਰਤੀ, ਐਜੂਕੇਸ਼ਨ ਵੱਲੋਂ ਵੀ ਇੰਨੇ ਜ਼ਿਆਦਾ ਸਾਡਾ ਪਛੜਿਆ ਹੋਇਆ ਇੱਕ ਤਰੀਕੇ ਨਾਲ ਕਹਿ ਲਓ, ਤੇ ਐਨਵਾਇਰਮੈਂਟ ਲਈ ਤਾਂ ਬਿਲਕੁਲ ਹੀ ਸਾਡੇ ਲੋਕ ਜਿਹੜੇ ਹੈਗੇ ਇੰਨੇ ਜ਼ਿਆਦਾ ਕੌਨਸ਼ੀਅਸ ਨਹੀਂ ਹੈਗੇ।
ਡਾਕਟਰ ਸਾਹਿਬ, ਨੌਜਵਾਨ ਬਹੁਤ ਆ ਰਹੇ ਹੈਗੇ ਆ, ਉਹਨਾਂ ਦਾ ਉਤਸ਼ਾਹ ਬੜਾ ਬਲੱਡ ਦੇਣ ਦਾ। ਇਹ ਕਿਸ ਤਰ੍ਹਾਂ
ਪਹਿਲੀ ਵਾਰੀ ਹੋਇਆ ਵੀ ਤੁਹਾਡੇ ਹਸਪਤਾਲ ਦੇ ਵਿੱਚ ਨੌਜਵਾਨ ਜਿਹੜੇ
ਹਾਂਜੀ, ਐਕਚੁਅਲੀ ਮੇਰੇ ਹਸਬੰਡ ਤੁਸੀਂ ਜਾਣਦੇ ਹੀ ਹੋ ਵੀ ਉਹ ਐਸਐਮਓ ਉੱਥੇ ਹੈਗੇ, ਡੀਐਚ ਦੇ ਐਸਐਮਓ ਨੇ, ਉਹਨਾਂ ਨਾਲ ਵੀ ਕਾਫੀ ਯੂਥ ਜੁੜਿਆ ਹੋਇਆ ਹੈ। ਈਵਨ ਮੇਰੇ ਦੇਵਰ ਨੇ ਨਰਿੰਦਰਪਾਲ ਸਿੰਘ, ਉਹਨਾਂ ਨਾਲ ਵੀ ਕਾਫੀ ਮੁੰਡੇ ਜੁੜੇ ਹੋਏ ਹਨ ਤੇ ਮੇਰੇ ਫਾਦਰ ਇਨ ਲਾਅ ਇੱਥੇ ਇਸ ਏਰੀਏ ਦੇ ਵਿੱਚ ਹੀ ਆਪਣਾ ਡੀਈਓ ਦੀ ਸੇਵਾਵਾਂ ਨਿਭਾ ਚੁੱਕੇ ਹਨ। ਤੇ ਇਸ ਕਰਕੇ ਸਾਡੇ ਨਾਲ ਸਾਡਾ ਜਿਹੜਾ ਪਰਿਵਾਰ ਹੈ, ਸ਼ੁਰੂ ਤੋਂ ਹੀ ਇਸ ਮੀਨਸ ਸੇਵਾ ਦੇ ਭਾਵ ਦੇ ਨਾਲ ਲੋਕਾਂ ਦੀ ਸੇਵਾ ਵਿੱਚ ਲੱਗਿਆ ਹੋਇਆ, ਪਹਿਲਾਂ ਤੋਂ ਹੀ ਕਾਫੀ ਜੁੜੇ ਹੋਏ ਨੇ। ਨਾਲ ਦਾ ਸਾਡੇ ਨਾਲ ਯੂਥ ਕਾਫੀ ਜੁੜਿਆ ਹੋਇਆ ਹੈ ਤੇ ਸਾਰਿਆਂ ਦੀ ਸੀਗੀ ਕਿ ਆਪਾਂ ਇੱਕ ਸ਼ੁਰੂਆਤ ਕਰੀਏ ਤੇ ਆਪਾਂ ਉਹਦੇ ਵਿੱਚ ਹੁੰਮ ਹੁਮਾ ਕੇ ਆਪਾਂ ਕੰਮ ਕਰਾਂਗੇ।
ਜਿਹੜਾ ਟਰਸਟ ਤੁਹਾਡਾ ਪਿਛਲੇ ਸਾਲ ਹੋਂਦ ਵਿੱਚ ਆਇਆ, ਉਹਦਾ ਪਹਿਲਾਂ ਕੀ ਮੰਤਵ ਕੀ ਸੀਗਾ, ਏਜੰਡਾ ਕੀ ਸੀਗਾ ਵੀ ਆਪਾਂ ਕੀ ਕਰਨਾ?
ਜੀ। ਸਾਡਾ ਬੇਸਿਕਲੀ ਏਜੰਡਾ ਤਿੰਨ ਚੀਜ਼ਾਂ ਤੇ ਹੀ ਹੈ: health care, education and environment. Basically ਸਾਡੇ ਦੇਖੋ, ਜੇ ਆਪਾਂ ਦੇਖੀਏ ਜਾਂ ਸਾਡੇ ਇੱਧਰ ਵਾਲੇ ਏਰੀਆ ਦੇ ਵਿੱਚ ਲੋਕੀ ਦੇਖੋ, ਸਕੂਲਾਂ ਵੀ, ਹਸਪੀਟਲ, ਚਲੋ ਹੁਣ ਤਾਂ ਕਾਫੀ ਮੀਨਸ ਹੋ ਗਈ ਅੱਗੇ ਤੋਂ ਅੱਗੇ ਅਪਲਿਫਟਮੈਂਟ ਹੈ ਹਸਪੀਟਲ ਦੀ ਕਿ ਫ੍ਰੀ ਮੈਡੀਸਿਨ ਮਿਲਦੀਆਂ ਨੇ ਜਾਂ ਜੋ ਵੀ ਹੈ, ਬਟ ਲੋਕਾਂ ਵਿੱਚ ਆਪਣੀ ਅਵੇਅਰਨੈਸ ਨਹੀਂ ਹੈ। ਲੋਕੀ ਹਸਪੀਟਲ ਉਦੋਂ ਪਹੁੰਚਦੇ ਨੇ ਜਦੋਂ ਤੱਕ ਬਿਲਕੁਲ ਪੇਸ਼ੈਂਟ ਨੂੰ ਪ੍ਰੋਪਰ ਐਨ ਹੋ ਨਹੀਂ ਜਾਂਦਾ, ਪ੍ਰੋਪਰ ਐਨ ਤਾਂ ਤੱਕ ਹਸਪੀਟਲ ਪਹੁੰਚਦੇ, ਆਪਣੀ ਹੈਲਥ ਲਈ ਅਵੇਅਰ ਹੀ ਨਹੀਂ ਹੈਗੇ ਲੋਕ। ਤੇ ਐਜੂਕੇਸ਼ਨ ਪ੍ਰਤੀ ਹੈ ਕਿ ਸਾਡੇ ਸਰਕਾਰੀ ਸਕੂਲ ਦੇਖ ਲਓ, ਉਹਨਾਂ ਦੇ ਵਿੱਚ ਤੁਸੀਂ ਦੇਖ ਲਓ ਮੋਸਟਲੀ ਕਿ ਸੁਵਿਧਾਵਾਂ ਹੀ ਨਹੀਂ ਹੈਗੀਆਂ। ਜਾਂ ਸਾਡੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਕਿਹੜੇ ਬੱਚੇ ਪੜ੍ਹਦੇ ਨੇ? ਵਿਚਾਰੇ ਨਿਮਨ ਤਬਕੇ ਦੇ ਲੋਕ, ਜਿਹੜੇ ਕਿ ਆਰਥਿਕ ਪੱਖੋਂ ਕਮਜ਼ੋਰ ਬੱਚੇ ਨੇ, ਉਹ ਪੜ੍ਹਦੇ ਨੇ। ਤੇ ਆਪਾਂ ਉਹਨਾਂ ਦੀ ਅਪਲਿਫਟਮੈਂਟ ਬਾਰੇ ਵੀ ਕੰਮ ਕਰਨਾ ਚਾਹੁੰਦੇ ਸੀ। ਤੇ ਐਨਵਾਇਰਮੈਂਟ ਲਈ ਤਾਂ ਇਹ ਸੀਗਾ ਕਿ ਸਾਡੇ ਏਰੀਆ ਤੋਂ ਦੇਖੋ, ਆਪਣੀ ਸਾਫ਼ ਸਫਾਈ ਆਲੇ ਦੁਆਲੇ, ਤੁਸੀਂ ਆਪਣਾ ਏਰੀਆ ਦੇਖਦੇ ਹੀ ਹੋ ਕਿ ਲੋਕੀ ਉਸ ਚੀਜ਼ ਲਈ ਅਵੇਅਰ ਹੀ ਨਹੀਂ ਹੈਗੇ। ਤੇ ਆਪਾਂ ਇੱਕ ਅਵੇਅਰਨੈਸ, ਇੱਕ ਕਹੋ ਵੀ ਇੱਕ ਕੈਂਪੇਨ ਚਲਾਉਣਾ ਚਾਹੁੰਦੇ ਹਾਂ, ਲੋਕਾਂ ਦੇ ਵਿੱਚ ਆਪਣੇ ਆਪ 'ਚ ਇੱਕ ਚੀਜ਼ ਲੈ ਕੇ ਆਉਣੀ, ਲੋਕਾਂ ਨੂੰ ਇਨਵੋਲਵ ਕਰਨਾ ਚਾਹੁੰਦੇ ਹਾਂ ਆਪਣੇ ਨਾਲ, ਕਿ ਇੱਕ ਲਹਿਰ ਬਣਾਉਣਾ ਚਾਹੁੰਦੇ ਹਾਂ ਕਿ ਇਸ ਪੱਖ ਲਈ ਸਾਰੇ ਮਿਲ ਜੁਲ ਕੇ ਆਪਾਂ ਇੱਕ ਕੰਮ ਕਰਨਾ ਹੈ ਸਾਰਿਆਂ ਨੇ।
ਡਾਕਟਰ ਸਾਹਿਬ, ਜਿਹੜੇ ਆਰਥਿਕ ਪੱਖੋਂ ਕੁਝ ਕਮਜ਼ੋਰ ਬੱਚੇ ਹੈਗੇ ਆ, ਉਹਨਾਂ ਦੀ ਤੁਸੀਂ ਇਲਾਕੇ ਦੇ ਵਿੱਚ ਪਹਿਚਾਣ ਵੀ ਕੁਝ ਲੋਕਾਂ ਨੇ ਕੀਤੀ ਕੁਝ? ਕਿਉਂਕਿ ਜਿਹਨਾਂ ਕਿਸੇ ਦੇ ਮਾਂ-ਬਾਪ ਨਹੀਂ ਹੁੰਦੇ ਜਾਂ ਕੋਈ ਸਹਾਰਾ ਹੋਰ ਨਹੀਂ ਹੁੰਦਾ, ਇਹੋ ਜਿਹੇ ਕੁਝ ਕੋਈ ਦੇਖੀ ਤੁਸੀਂ?
ਜੀ, ਸਾਡਾ ਇਹ ਏਜੰਡਾ ਹੀ ਹੈ ਜਿਹੜਾ ਹੁਣ ਸਾਡਾ ਨੈਕਸਟ ਕੈਂਪ ਲੱਗੇਗਾ। ਸਾਡਾ ਹੁਣ ਆਗਾਜ਼ ਸੀਗਾ ਤੇ ਆਗਾਜ਼ ਅਸੀਂ ਆਪਣੇ ਹਸਪੀਟਲ ਤੋਂ ਕੀਤਾ ਵਾ। ਜਿਹੜਾ ਸਾਡਾ ਨੈਕਸਟ ਏਜੰਡਾ ਇਹ ਹੈ ਕਿ ਅਸੀਂ ਹੁਣ ਹਰ ਮੰਥ ਵਾਈਜ਼ ਕੈਂਪ ਲੱਗਣਗੇ ਤੇ ਕੈਂਪ ਦੇ ਵਿੱਚ ਸਿੰਗਲ ਸਪੈਸ਼ਲਿਟੀ ਨਹੀਂ, 8-10 ਸਪੈਸ਼ਲਿਟੀਜ਼ ਇਕੱਠੀਆਂ ਲੈ ਕੇ ਪੂਰਾ ਕੰਮ, ਯਾਨੀ ਸਾਰੇ ਸਪੈਸ਼ਲਿਟੀ ਦੇ ਲੋਕ ਆਪਾਂ ਲੈ ਕੇ, ਡਾਕਟਰਸ ਨਾਲ ਲੈ ਕੇ ਚੱਲਾਂਗੇ ਆਪਾਂ। ਤੇ ਜਿਸ ਪਿੰਡ ਵਿੱਚ ਕੈਂਪ ਲੱਗੇਗਾ, ਉਸ ਪਿੰਡ ਦੀਆਂ ਸਾਰੀਆਂ ਬੇਸਿਕ ਫੈਸਿਲਿਟੀਜ਼ ਨਾਲ ਰਿਲੇਟਡ ਜਿਹੜੀਆਂ ਹੈਗੀਆਂ ਕਿ ਮੂਲਭੂਤ ਅਧਿਕਾਰ ਹੈਗੇ ਲੋਕਾਂ ਦੇ, ਜਿੱਦਾਂ ਮੀਨਸ ਉਹਨਾਂ ਦੀ ਸਫਾਈ ਦਾ ਅਧਿਕਾਰ ਹੈ, ਉਹਨਾਂ ਦਾ ਹਰ ਤਰ੍ਹਾਂ ਦੇ ਰਾਈਟਸ ਹੈਗੇ, ਉਹਨਾਂ ਨਾਲ ਲੈ ਕੇ ਆਪਾਂ ਚੱਲਣਾ ਹੈ। ਜਿੱਦਾਂ ਸਕੂਲ ਹੈਗੇ ਨੇ, ਸਕੂਲਾਂ ਵਿੱਚ ਆਪਾਂ ਆਇਡੈਂਟੀਫਾਈ ਕਰਾਂਗੇ ਕਿਹੜੇ ਬੱਚੇ ਹੈਗੇ ਆ ਜਿਨ੍ਹਾਂ ਦੇ ਵਿੱਚ ਕੀ ਸਕੂਲ ਦੇ ਯੂਨੀਫਾਰਮ ਨਹੀਂ ਲੈ ਸਕਦੇ, ਜਿਹਨਾਂ ਕੋਲ ਬੁੱਕਸ ਨਹੀਂ ਹੈਗੀਆਂ ਜਾਂ ਕੋਈ ਹੋਰ ਚੀਜ਼ਾਂ ਹੈਗੀਆਂ ਜਿਹਨਾਂ ਕੋਲ ਜੋ ਵੀ ਰਿਕੁਆਇਰਮੈਂਟ ਉਹਨਾਂ ਦੀ ਹੈਗੀਆਂ, ਜਾਂ ਸਕੂਲ ਦੇ ਵਿੱਚ ਕੋਈ ਸੈਨੀਟੇਸ਼ਨ ਦਾ ਪ੍ਰਬੰਧ ਨਹੀਂ ਹੈਗਾ, ਬਾਥਰੂਮਸ ਨਹੀਂ ਹੈਗੇ, ਜਾਂ ਉਹਨਾਂ ਕੋਲ ਟੀਚਰ ਨਹੀਂ ਹੈਗੇ ਪ੍ਰੋਪਰ, ਟੀਚਰ ਘਾਟ, ਟੀਚਰਾਂ ਦੀ ਘਾਟ ਹੈ ਵੀ ਕਿ ਇੱਕ ਟੀਚਰ ਪੰਜ ਪੰਜ ਕਲਾਸਾਂ ਕਰੀ ਜਾਂਦਾ ਪਿਆ। ਤੇ ਆਪਾਂ ਉੱਥੇ ਦੇ ਵਲੰਟੀਅਰ ਨੂੰ ਲੈ ਕੇ, ਜਿਹੜੇ ਕਿ ਉਹ ਪਿੰਡ ਦੇ ਹੀ ਹੋਣਗੇ, ਆਪਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਰੁਜ਼ਗਾਰ ਵੀ ਦੇਣਾ ਚਾਹੁੰਦੇ ਹਾਂ। ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਵੀ ਦੇਣਾ ਚਾਹੁੰਦੇ ਹਾਂ ਕਿ ਸਾਡੀ ਆਰਗੇਨਾਈਜੇਸ਼ਨ ਉਹਨਾਂ ਨੂੰ ਉੱਥੇ ਵਲੰਟੀਅਰ ਹੀ ਉੱਥੇ ਕਰਨਗੇ, ਉਹ ਪੜ੍ਹਾਉਣਗੇ ਉਹਨਾਂ ਨੂੰ ਉਹ। ਤੇ ਸੈਕਿੰਡ, ਬੱਚਿਆਂ ਨੂੰ ਵੀ ਹੋ ਜਾਏਗੀ, ਸੁਵਿਧਾ ਹੋ ਜਾਏਗੀ ਕਿ ਉਹਨੂੰ ਟੀਚਰ ਮਿਲਣਗੇ ਤੇ ਇੱਕ ਜਿਹੜਾ ਵਲੰਟੀਅਰ ਹੈ, ਉਹਨੂੰ ਹੋ ਜਾਏਗਾ ਕਿ ਉਹਨੂੰ ਰੁਜ਼ਗਾਰ ਮਿਲ ਜਾਏਗਾ। ਤੇ ਕਿਉਂਕਿ ਰੁਜ਼ਗਾਰ ਨਾ ਹੋਣ ਕਰਕੇ ਸਾਡੇ ਬੱਚੇ ਨਸ਼ਿਆਂ ਵੱਲ ਜਾ ਰਹੇ ਨੇ। ਰੁਜ਼ਗਾਰ ਹੋਵੇਗਾ ਤਾਂ ਸਾਡੇ ਬੱਚੇ ਨਸ਼ਿਆਂ ਵੱਲ ਵੀ ਨਹੀਂ ਜਾਣਗੇ। ਹੁਣ ਪੰਜਾਬ ਦਾ ਯੂਥ ਹੈ, ਅਸੀਂ ਉਹਨੂੰ ਬੇਸਿਕਲੀ ਉਧਰੋਂ ਕੱਢ ਕੇ ਅਸੀਂ ਉਹਨਾਂ ਨੂੰ ਇੱਕ ਸਿੱਧੀ ਸੇਧ ਦੇਣਾ ਚਾਹੁੰਦੇ ਹਾਂ ਕਿ ਵੀ ਇੱਕ ਪੋਜ਼ਿਟਿਵ ਸੋਚ ਦੇ ਨਾਲ ਉਹ ਅੱਗੇ ਵਧਣ ਸਾਡੇ ਨਾਲ।
ਕਿੰਨੇ ਕਿੰਨੇ ਮੈਂਬਰ ਹੈਗੇ ਟਰਸਟ ਦੇ?
ਸਾਡੇ ਟਰਸਟ ਦੇ ਫਿਲਹਾਲ ਅਸੀਂ 13 ਮੈਂਬਰ ਹੈਗੇ ਹਾਂ। 13 ਆਲਮੋਸਟ ਵਿੱਚੋਂ ਮੋਸਟਲੀ ਡਾਕਟਰਸ ਨੇ, ਜਿਨ੍ਹਾਂ ਨਾਲ ਮਿਲ ਕੇ ਅਸੀਂ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਬਾਕੀ
ਆਰਥਿਕ ਵੀ ਪੱਧਰ ਤੇ ਵੀ ਆਪਾਂ ਨੂੰ ਜਿਹੜਾ ਮਾਲਾਮਾਲ ਹੋਣ ਦੀ ਲੋੜ ਹੈ।
ਜੀ, ਜੀ, ਜੀ।
ਕੰਮ ਕਰਨੇ ਆ, ਇਹ ਆਰਥਿਕ ਮਹਾਨਤਾ ਲਈ ਕਰਕੇ ਨਹੀਂ ਕਰ ਸਕਦੇ।
ਜੀ, ਬਿਲਕੁਲ।
ਏਜੰਡਾ ਤੁਹਾਡਾ ਵੱਡਾ ਆ, ਉਹਦੇ ਲਈ ਪੈਸੇ ਦੀ ਵੀ ਜ਼ਰੂਰਤ ਹੈ।
ਜੀ, ਹੁਣ ਫਿਲਹਾਲ ਤਾਂ ਇਹ ਹੈ ਕਿ ਜਿੱਦਾਂ ਸਾਡੇ ਮੋਸਟਲੀ ਡਾਕਟਰਸ ਨੇ, ਤਾਂ ਉਹਨਾਂ ਨੇ ਆਪਣਾ ਡੋਨੇਟ ਕੀਤਾ, ਉਹਨਾਂ ਸਾਰੇ ਜਿੰਨੇ ਮੈਂਬਰਸ ਆ, ਸਾਰਿਆਂ ਨੇ ਡੋਨੇਟ ਕੀਤਾ ਹੈ। ਤੇ ਪਲੱਸ ਹੁਣ ਆਪਾਂ ਆਇਡੈਂਟੀਫਾਈ ਕਰਾਂਗੇ ਜਿਹੜੇ ਕਿ ਬਹੁਤ ਸਾਰੇ ਸਾਡੇ NRI ਭਰਾ ਨੇ, ਵੀਰ ਨੇ, ਜਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਨੇ ਜਿਹੜੇ ਕਿ ਸੇਵਾ ਕਰਨਾ ਚਾਹੁੰਦੇ ਆ, ਤੇ ਉਹ ਜੇ ਸਾਡੇ ਨਾਲ ਜੁੜਨਗੇ ਅੱਗੇ ਤਾਂ ਅਸੀਂ ਉਹਨਾਂ ਨੂੰ ਆਪਣੇ ਨਾਲ ਜੋੜ ਕੇ ਬਿਲਕੁਲ ਪਾਰਦਰਸ਼ਤਾ ਨਾਲ ਕਿ ਬਿਲਕੁਲ ਜੇ ਸਾਡਾ ਪੈਸਾ ਕਿਸੇ ਕੋਲ, ਸਾਨੂੰ ਅਗਰ ਇਮਦਾਦ ਆਈ ਹੈ, ਸਾਨੂੰ ਕੋਲ ਕਿਸੇ ਨੇ ਕੀਤੀ ਹੈ, ਸਾਨੂੰ ਕੋਈ ਮਦਦ ਕੀਤੀ ਹੈ, ਤੇ ਅਸੀਂ ਉਹਦੀ ਬਿਲਕੁਲ ਅਸੀਂ ਉਹਨਾਂ ਨੂੰ ਖਰਚਾ ਦਿਖਾਵਾਂਗੇ, ਦੱਸਾਂਗੇ ਵੀ ਅਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹਾਂ। ਅਸੀਂ ਪਾਰਦਰਸ਼ਤਾ ਨਾਲ ਕੰਮ ਕਰਨਾ ਚਾਹੁੰਦੇ ਹਾਂ।
ਡਾਕਟਰ ਸਾਹਿਬ, ਕਿੰਨੇ ਸੰਨ ਦੇ ਵਿੱਚ ਹੋਂਦ ਦੇ ਵਿੱਚ ਆਇਆ ਇਹ ਹਸਪੀਟਲ?
ਹਸਪੀਟਲ ਮੀਨਸ ਕਿ ਪਹਿਲਾਂ ਤਾਂ ਮੀਨਸ ਸ਼ੁਰੂਆਤ ਤਾਂ ਸਾਡੀ ਛੋਟੀ ਜਿਹੀ ਹੋਈ ਸੀ 2008 ਦੇ ਵਿੱਚ, ਤੇ 2010 ਦੇ ਵਿੱਚ ਇਹ ਹਸਪੀਟਲ ਸਾਡਾ 2010 ਵਿੱਚ ਹੋਂਦ ਵਿੱਚ ਆਇਆ।
ਕੀ ਐਡਰੈਸ ਹੈ ਇੱਥੇ ਪਹੁੰਚਣ ਦਾ?
ਇਹ ਹੈ ਗੜ੍ਹਸ਼ੰਕਰ ਨਵਾਂ ਬਲਾਚੌਰ ਰੋਡ, ਵਾਰਡ ਨੰਬਰ, ਪਹਿਲਾਂ ਤਾਂ ਵਾਰਡ ਨੰਬਰ ਚੇਂਜ ਹੁੰਦੇ ਰਹਿੰਦੇ ਨੇ, ਪਹਿਲਾਂ 9 ਸੀ, ਹੁਣ 13 ਹੋ ਗਿਆ, ਹੁਣ ਅੱਗੇ ਪਤਾ ਨਹੀਂ ਕਿਹੜਾ ਹੋ ਜਾਣਾ, ਇਹ ਵਾਰਡ ਨੰਬਰ ਚੇਂਜ ਹੁੰਦੇ ਰਹਿੰਦੇ ਨੇ। ਤੇ ਮੇਨਲੀ ਤਾਂ ਵੀ ਇਹ ਹੈ ਕਿ ਗੜ੍ਹਸ਼ੰਕਰ ਬਲਾਚੌਰ ਰੋਡ ਦੇ ਉੱਪਰ ਆਪੋਜ਼ਿਟ ਮਾਊਂਟ ਕਾਰਮਲ ਸਕੂਲ।
ਹਸਪੀਟਲ 'ਚ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਪੇਸ਼ੈਂਟਾਂ ਨੂੰ ਖਾਸ ਕਰਕੇ ਦਿੱਤੀਆਂ ਜਾਂਦੀਆਂ, ਜੇ ਇਲਾਜ ਦੀ ਗੱਲ ਕੀਤੀ ਜਾਵੇ?
ਹਾਂਜੀ, ਸਾਡੇ ਹਸਪੀਟਲ ਦੇ ਵਿੱਚ ਇਸ ਵੇਲੇ ਸਾਡੇ ਜਿਹੜੇ ਹੈਗੇ ਆ ਬੇਸਿਕਲੀ ਗਾਇਨੀ, ਕਿਉਂਕਿ ਮੈਂ ਖੁਦ ਗਾਇਨੋਕੋਲੋਜਿਸਟ ਹਾਂ ਤੇ ਮੈਂ ਹੀ ਰਨ ਕਰ ਰਹੀ ਹਾਂ ਤੇ ਮੈਂ 24 ਆਵਰ ਅਵੇਲੇਬਲ ਹਾਂ। ਤੇ ਨਾਲ ਸਰਜੀਕਲ ਸਪੈਸ਼ਲਟੀ ਸਾਡੇ ਨਾਲ ਸਰਜੀਕਲ ਹੈਗੀਆਂ, ਯੂਰੋਲੋਜੀ ਦੀਆਂ ਔਰ ENT ਦੀਆਂ ਤੇ ਮੈਡੀਸਿਨ ਦੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ।
ਕਿਹੜੀ ਬੈਂਕ ਤੋਂ ਆਏ ਆ ਜੀ ਬਲੱਡ ਲੈਣ ਦੇ ਵਾਸਤੇ?
ਸਰ, ਹੁਣ ਅੱਜ ਕੱਲ ਬਲੱਡ ਬੈਂਕਸ ਦਾ ਨਾਮ ਬਦਲ ਕੇ ਬਲੱਡ ਸੈਂਟਰ ਹੋ ਗਿਆ। ਤੋ ਸਾਡੀ ਟੀਮ ਜਿਹੜੀ ਹੈਗੀ ਹੈ, BDC blood centre ਨਵਾਂ ਸ਼ਹਿਰ ਰਾਹੋਂ ਰੋਡ ਤੋਂ ਆਈ ਹੈ ਜੀ। ਤੋ ਅੱਜ ਇਸ ਵੇਲੇ ਤਾਈਂ ਹੁਣ ਮੇਰੇ ਕੋਲ 29 ਜਿਹੜੇ ਹੈਗੇ ਆ ਖੂਨਦਾਨੀ, ਉਹ ਖੂਨਦਾਨ ਕਰ ਚੁੱਕੇ ਆ ਤੇ ਹਲੇ ਹੋਰ ਵੀ 20-25 ਸਾਡੇ ਲਾਈਨ ਦੇ ਵਿੱਚ ਹੈਗੇ ਆ ਜਿਹੜੇ ਕਿ ਦੇਣ ਨੂੰ ਤਿਆਰ ਆ।
ਸਰ, ਦੱਸੋ ਵੀ ਕਿਹੜਾ ਕਿਹੜਾ ਜਿਹੜਾ ਵਿਅਕਤੀ ਖੂਨਦਾਨ ਕਰ ਸਕਦਾ?
ਹਰ ਉਹ ਲੜਕਾ, ਲੜਕੀ ਜਾਂ ਪੁਰਸ਼, ਇਸਤਰੀ ਜਿਨ੍ਹਾਂ ਦੀ ਉਮਰ 18 ਸਾਲ ਤੋਂ ਲੈ ਕੇ 65 ਸਾਲ ਦੇ ਵਿਚਕਾਰ ਹੈਗੀ ਆ ਔਰ ਉਹਨਾਂ ਦੀ HB ਜਿਹੜੀ ਹੈਗੀ ਆ ਉਹ 12.5 ਗ੍ਰਾਮ ਪਰਸੈਂਟ ਤੋਂ ਉੱਪਰ ਹੋਵੇ ਔਰ ਭਾਰ ਜਿਹੜਾ ਹੈਗਾ ਉਹਨਾਂ ਦਾ 45 ਕਿਲੋਗ੍ਰਾਮ ਤੋਂ ਉੱਪਰ ਹੋਵੇ। ਇਹ ਤਿੰਨ ਕ੍ਰਾਈਟੇਰੀਆ ਮੇਨ ਜਿਹੜੇ ਲਏ ਜਾਂਦੇ ਆ। ਬਾਕੀ ਉਹ ਹੋਰ ਵੀ ਤੰਦਰੁਸਤ ਹੋਣਾ ਚਾਹੀਦਾ, ਉਹਨੂੰ ਆਪਣੇ ਆਪ ਨੂੰ ਪਤਾ ਹੋਵੇ ਕਿ ਮੈਨੂੰ ਕੋਈ ਵੀ ਕਿਸੇ ਕਿਸਮ ਦੀ ਬਿਮਾਰੀ ਨਹੀਂ ਹੈ। ਔਰ ਜੇ ਕੋਈ ਝੂਠ ਬੋਲ ਜਾਵੇ, ਉਹ ਗੱਲ ਅਲੱਗ ਹੈਗੀ ਹੈ, ਪਰ ਅਸੀਂ ਸਾਰਿਆਂ ਨੂੰ ਇਹ ਪੁੱਛਦੇ ਹਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਨਹੀਂ, ਕੋਈ ਬੰਦਾ ਨਸ਼ਿਆਂ ਦਾ ਐਡਿਕਟ ਨਾ ਹੋਵੇ, ਇਸ ਤਰ੍ਹਾਂ ਦਾ ਬੰਦਾ ਜਿਹੜਾ ਹੈਗਾ, ਔਰ ਜਿਸ ਬੰਦੇ ਨੂੰ ਕੋਈ ਜਿਹੜੇ ਪਰਮਾਨੈਂਟਲੀ ਕਿਸੇ ਬਿਮਾਰੀ ਕਰਕੇ ਡੈਫਰ ਕੀਤਾ ਗਿਆ ਹੋਵੇ, ਉਹ ਨਾ ਹੋਵੇ। ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਕਿ ਵੀ ਕੋਈ ਗੱਲ ਨਹੀਂ, ਜਿਹੜੇ ਬੰਦੇ ਦੇ ਸਕਦੇ ਆ ਬਲੱਡ ਉਹੀ ਦੇਣ, ਜਿਹੜੇ ਨਹੀਂ ਦੇ ਸਕਦੇ ਕੋਈ ਗੱਲ ਨਹੀਂ, ਉਹ ਮੋਟੀਵੇਟ ਕਰ ਸਕਦੇ ਬਾਕੀਆਂ ਨੂੰ। ਸਰ, ਜੇ ਕੋਈ ਝੂਠ ਬੋਲ ਕੇ ਬਲੱਡ ਡੋਨੇਟ ਕਰ ਜਾਂਦਾ ਤੇ ਅਸੀਂ ਉਹਦਾ ਬਲੱਡ ਜਿਹੜਾ ਹੈਗਾ, ਬਲੱਡ ਦਾ ਟੈਸਟ ਕੀਤਾ ਜਾਂਦਾ। ਜੋ ਬਲੱਡ ਸਾਡਾ ਪੈਰਾਮੀਟਰਸ ਦੇ ਉੱਤੇ ਪੂਰਾ ਉਤਰਦਾ ਤਾਂ ਕੋਈ ਏਡੀ ਗੱਲ ਨਹੀਂ, ਉਹ ਝੂਠ ਬੋਲਣ ਦੇ ਨਾਲ ਕੋਈ ਏਡੀ ਗੱਲ ਨਹੀਂ ਹੈ। ਪਰ ਜੇ ਸਾਡੇ ਕੋਲ ਉਹ ਟੈਸਟਾਂ ਦੇ ਵਿੱਚ ਉਹਦੇ 'ਚ ਨੁਕਸ ਆ ਜਾਂਦਾ ਕੋਈ, ਤਾਂ ਫਿਰ ਬਲੱਡ ਡਿਸਕਾਰਡ ਹੁੰਦਾ। ਝੂਠ ਬੋਲਣ ਦਾ ਸਿਰਫ ਇੱਥੇ ਕੁ ਮਤਲਬ ਆ।
ਜੇ ਭਵਿੱਖ ਦੇ ਵਿੱਚ ਉਸੇ ਵਿਅਕਤੀ ਨੂੰ ਖੂਨਦਾਨ ਦੀ ਲੋੜ ਪੈਂਦੀ ਹੈ, ਖੂਨ ਦੀ ਲੋੜ ਪੈਂਦੀ ਹੈ, ਉਹਨਾਂ ਦਾ ਕਾਰਡ ਕੋਈ ਬਣਦਾ ਹੈ?
ਜੀ। ਹਾਂਜੀ, ਹਰ ਇੱਕ ਖੂਨਦਾਨੀ ਨੂੰ ਅਸੀਂ ਕਾਰਡ ਬਣਾ ਕੇ ਦਿੰਦੇ ਆ, ਨਾਲ ਸਰਟੀਫਿਕੇਟ ਵੀ ਦਿੰਦੇ ਉਹਨਾਂ ਨੂੰ। ਤੇ ਇਹੀ ਨਹੀਂ ਗੱਲ ਕਿ ਖੂਨਦਾਨੀ ਹੋਵੇ ਤਾਂ ਹੀ ਅਸੀਂ ਉਹਦੇ ਕਿਸੇ ਬੰਦੇ ਨੂੰ ਜਾਂ ਉਹਨੂੰ ਬਲੱਡ ਦੇਣਾ। ਬਲੱਡ ਸਾਡੇ ਬਲੱਡ ਸੈਂਟਰ ਦਾ ਇੱਕ ਮੇਨ ਮਕਸਦ ਹੈਗਾ ਕਿ ਮਰੀਜ਼ ਜਿਹੜਾ ਹੈਗਾ ਉਹ ਨੀਡੀ ਆ, ਨੀਡੀ ਨੂੰ ਬਲੱਡ ਮਿਲਣਾ ਚਾਹੀਦਾ। ਸਾਡੇ ਕੋਲ ਅਸੀਂ ਜੇ ਬਲੱਡ ਉਹਨੇ ਦਿੱਤਾ ਚਾਹੇ ਨਹੀਂ ਦਿੱਤਾ, ਸਾਡੇ ਕੋਲ ਬਲੱਡ ਹੋਣਾ ਚਾਹੀਦਾ। ਅਸੀਂ ਉਸ ਜਿਹੜਾ ਹੈਗਾ ਲੋੜਵੰਦ ਨੂੰ ਬਲੱਡ ਦਿਆਂਗੇ, ਭਾਵੇਂ ਕਿਸੇ ਉਹਦੇ।
ਬੈਂਕ ਵੱਲੋਂ ਇਹ ਕਹਿ ਦਿੱਤਾ ਜਾਂਦਾ ਨਾ ਵੀ ਡੋਨਰ ਲਿਆਓ।
ਸਰ, ਉਹ ਉਸ ਵੇਲੇ ਕਿਹਾ ਜਾਂਦਾ ਕਿ ਜਦੋਂ ਬਲੱਡ ਬੈਂਕ ਦੇ ਵਿੱਚ ਖੂਨ ਦੀ ਕਮੀ ਹੋਵੇ, ਇਸ ਗੱਲ ਕਰਕੇ, ਇਸੇ ਕਰਕੇ ਅਸੀਂ ਲੋਕਾਂ ਨੂੰ ਇਹ ਪ੍ਰੋਤਸਾਹਿਤ ਕਰਦੇ ਹਾਂ ਕਿ ਖੂਨਦਾਨ ਕੈਂਪਾਂ ਦੇ ਵਿੱਚ ਉਹ ਵੱਧ ਤੋਂ ਵੱਧ ਬਲੱਡ ਡੋਨੇਟ ਕਰਨ, ਤਾਂ ਜੋ ਸਾਨੂੰ ਕਿਸੇ ਵੇਲੇ ਕਿਸੇ ਨੂੰ ਵੀ ਇਹ ਨਾ ਕਹਿਣਾ ਪਵੇ ਕਿ ਤੁਸੀਂ ਡੋਨਰ ਲਿਆਓ ਜਾਂ
ਜੇ ਕੋਈ ਪਿੰਡਾਂ ਦੇ ਵਿੱਚ ਤੁਹਾਡੇ ਸੈਂਟਰ ਨਾਲ ਮਿਲ ਕੇ ਖੂਨਦਾਨ ਕੈਂਪ ਲਗਾਉਣਾ ਚਾਹੇ, ਕਿੱਧਰ ਮਿਲ ਸਕਦਾ ਬੰਦਾ?
ਜੀ। ਜੀ, ਸਾਡੇ ਉੱਥੇ ਮੈਨੇਜਰ ਸਾਹਿਬ ਹੁੰਦੇ ਆ ਜੀ, ਜਾਂ ਤਾਂ ਕੈਂਪ ਦੇ ਵਿੱਚ ਵੀ ਸਾਡੇ ਨਾਲ ਜਿਹੜੇ ਹੈਗੇ ਡਿਪਟੀ ਮੈਨੇਜਰ ਇਸ ਵੇਲੇ ਆਏ ਹੋਏ ਆ, ਉਹ ਉਹਨਾਂ ਨੂੰ ਦੱਸਿਆ ਜਾ ਸਕਦਾ ਤੇ ਮੈਨੂੰ ਦੱਸਿਆ ਜਾ ਸਕਦਾ। ਕਿਸੇ ਨੂੰ ਵੀ ਸਾਡੇ ਸਟਾਫ ਮੈਂਬਰ ਨੂੰ ਤੁਸੀਂ ਦੱਸੋ ਕਿ ਅਸੀਂ ਕੈਂਪ ਲਗਾਉਣਾ ਚਾਹੁੰਦੇ ਆ। ਅਸੀਂ ਜਗ੍ਹਾ ਦੇਖਦੇ ਆ ਕਿ ਜਗ੍ਹਾ ਵਾਕਈ ਕੈਂਪ ਲਗਾਉਣ ਵਾਲੀ ਹੈ, ਕਿਤੇ ਉਹ ਪਸ਼ੂਆਂ ਦਾ ਢਾਰਾ ਤਾਂ ਨਹੀਂ ਜਿਹਦੇ ਵਿੱਚ ਕੈਂਪ ਲਗਾਉਣ। ਉਹ ਖੁੱਲ੍ਹੀ ਜਗ੍ਹਾ ਦੇ ਵਿੱਚ ਅਸੀਂ ਗੁਰੇਜ਼ ਕਰਦੇ ਆ ਕਿ ਜਿਹੜੀ ਹੈਗੀ ਖੁੱਲ੍ਹੀ ਜਗ੍ਹਾ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਨਾ ਲਗਾਇਆ ਜਾਵੇ ਔਰ ਜਗ੍ਹਾ ਸਾਫ਼ ਸੁਥਰੀ ਹੋਵੇ, ਵਾਸ਼ਰੂਮ ਦਾ ਪ੍ਰਬੰਧ ਹੋਵੇ ਤੇ ਪ੍ਰੈਫਰੇਬਲੀ ਏਅਰ ਕੰਡੀਸ਼ਨਡ ਹੋਵੇ ਤੇ ਉਹ ਜ਼ਿਆਦਾ ਵਧੀਆ ਹੈ। ਤੋ ਅਸੀਂ ਦੇਖਦੇ ਹਾਂ ਕਿ ਇੱਦਾਂ ਦੀਆਂ ਗੱਲਾਂ ਜਗ੍ਹਾ ਦੇਖ ਕੇ ਫਿਰ ਉਹਨਾਂ ਨੂੰ ਦੱਸਦੇ ਵੀ ਇਸ ਜਗ੍ਹਾ ਤੇ ਕੈਂਪ ਲਗਾਇਆ ਜਾ ਸਕਦਾ ਜਾਂ ਨਹੀਂ, ਜਾਂ ਕੋਈ ਹੋਰ ਜਗ੍ਹਾ ਦੇਖੀਏ। ਤੋ ਕੋਈ ਗੱਲ ਨਹੀਂ, ਜਿਹੜਾ ਬੰਦਾ ਵੀ ਹੈ ਕੈਂਪ ਲਗਾਉਣਾ ਚਾਹੁੰਦਾ, ਮੋਸਟ welcome.
ਜੀ ਸਰ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਕਾਰ ਸਿੰਘ ਬਾਗੀ ਹੈ ਜੀ। ਹਾਂਜੀ।
ਅੱਜ ਕਿਸ ਤਰ੍ਹਾਂ ਪਹੁੰਚੇ ਹੋ? ਵੱਡਾ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ।
ਹਾਂਜੀ, ਅੱਜ ਵੱਡੇ ਬਾਈ ਦਾ ਸੁਨੇਹਾ ਸੀਗਾ ਡਾਕਟਰ ਸਾਹਿਬ ਦਾ, ਤੇ ਆਪਾਂ ਨੌਜਵਾਨ ਨਾਲ ਲੈ ਕੇ 20-25 ਮੁੰਡੇ ਤੇ ਆਪਾਂ ਬਲੱਡ ਦਾ ਉੱਦਾਂ ਵੀ ਸੇਵਾ ਕਰਦੇ ਆ। ਨਾਈਟ ਸੇਵਾ ਮੇਰੀ ਹੁੰਦੀ ਹੈ ਨਵਾਂ ਸ਼ਹਿਰ ਸਾਰੇ ਜ਼ਿਲ੍ਹੇ ਦੀ, ਕਿ ਆਪਾਂ ਐਮਰਜੈਂਸੀ ਸੇਵਾ ਮੁੰਡਿਆਂ ਨੂੰ ਲੈ ਕੇ ਆਈਦਾ ਤੇ ਇੱਥੇ ਵੀ ਆਪਾਂ ਮੁੰਡਿਆਂ ਦੀ ਸੇਵਾ ਲੈ ਕੇ ਆਏ ਕਿ ਕਿਉਂਕਿ ਇਹ ਇਦਾਂ ਦੀ ਸੇਵਾ ਜਿਹੜੀ ਮੁੱਲ ਨਹੀਂ ਖਰੀਦੀ ਜਾ ਸਕਦੀ, ਜਿੰਨੀ ਅਸੀਂ ਆਪ ਸੂਝਵਾਨ ਮੂਹਰੇ ਹੋ ਕੇ ਦੇਵਾਂਗੇ ਤਾਂ ਉਹੀ ਵਧੀਆ ਹੈ ਜੀ।
ਸੇਵਾ ਕਰਨ ਦਾ ਜਜ਼ਬਾ ਕਿਸ ਤਰ੍ਹਾਂ ਮਨ ਦੇ ਅੰਦਰ ਆਂਦਾ, ਇਹ ਫੁਰਨੇ ਕਿਸ ਤਰ੍ਹਾਂ ਗਏ? ਕਿਉਂਕਿ ਨੌਜਵਾਨ ਦਾ ਹੋਣਾ ਤੇ ਵੱਡੀਆਂ ਸੇਵਾਵਾਂ ਦੇ ਨਾਲ ਜੁੜਨਾ ਹੈਗਾ ਹੈ, ਇਹ ਲੀਹ ਦੇ ਵਿੱਚ ਕਿਸ ਤਰ੍ਹਾਂ ਪਈਆਂ?
ਬਾਈ ਜੀ, ਇਹ ਸਾਡੇ ਬਲੱਡ 'ਚ ਹੈ ਜੀ। ਖਾਸ ਤੌਰ ਤੇ ਅਸੀਂ ਪੰਜਾਬੀ ਆ ਜੀ, ਪੰਜਾਬੀਆਂ ਦੇ ਤਾਂ ਇਹ ਖੂਨ 'ਚ ਹੈ। ਜਦੋਂ ਅਸੀਂ ਜੰਮ ਪਏ ਨਾ, ਸਾਡੇ ਖੂਨ 'ਚ, ਸਾਡੇ ਘਰਾਂ 'ਚ ਸ਼ੁਰੂ ਹੋ ਜਾਂਦਾ ਕਿ ਸੇਵਾ ਕਰਨੀ। ਸਾਡੇ ਗੁਰੂ ਘਰਾਂ 'ਚ ਇਹੋ ਚੀਜ਼ ਹੈ ਜੀ। ਜਦੋਂ ਜਿਸ ਚੀਜ਼ ਦੀ ਲੋੜ ਹੈ, ਅਸੀਂ ਤਾਂ ਇਹ ਖੂਨ ਕੀ, ਅਸੀਂ ਤਾਂ ਆਪਣੀ ਜਾਨ ਦੇਣ ਨੂੰ ਵੀ ਤਿਆਰ ਹੈ ਜੀ। ਬਲੱਡ ਦਾ ਤਾਂ ਇਹ ਸੇਵਾ ਸਾਡੇ ਖੂਨ 'ਚ ਹੈ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਨੌਜਵਾਨ ਅਜੇ ਤੱਕ ਕਿਤੇ ਨਾ ਕਿਤੇ ਜਾਣੇ ਜਾਂ ਅਣਜਾਣੇ ਚ ਨਸ਼ੇ ਵੱਲ ਤੁਰੇ ਹੋਏ ਆ?
ਇਹੀ ਕਹਿਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਦੂਰ ਹੋਵੋ, ਜਿੰਨਾ ਹੋ ਸਕੇ ਆਪਣੇ ਨੌਜਵਾਨ ਆਪਣੇ ਬਜ਼ੁਰਗਾਂ ਦੇ ਰਾਹ ਤੇ ਚੱਲੋ, ਚੰਗੇ ਰਾਹ ਤੇ ਚੱਲੋ ਤੇ ਜਿੰਨਾ ਹੋ ਸਕੇ ਬਜ਼ੁਰਗਾਂ ਦੀ, ਲੋਕ ਭਲਾਈ ਦੀ ਸੇਵਾ ਕਰੋ। ਠੀਕ ਹੈ ਜੀ, ਵਾਹਿਗੁਰੂ।